ਸਾਡੇ ਨਾਲ ਇਸ ਵੇਲੇ ਹਾਜ਼ਰ ਨੇ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਦੌਲਤਪੁਰਾ ਔਰ ਉਹਨਾਂ ਦੇ ਸਾਥੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਪ੍ਰਧਾਨ ਜੀ, ਜੇ ਆਪਾਂ ਦੇਖੀਏ ਕਿਸਾਨ ਮੰਡੀਆਂ ਦੇ ਵਿੱਚ ਕਣਕ ਲੈ ਕੇ ਆਏ ਆ ਤੇ ਜਿਹੜਾ ਮੰਡੀਆਂ ਦਾ ਪ੍ਰਬੰਧ ਹੈ ਉਹਦੇ ਬਾਰੇ ਪਹਿਲੀ ਗੱਲ ਤੁਹਾਡੇ ਨਾਲ ਕਰਨੀ ਸੀ ਵੀ ਇਹਦੇ ਬਾਰੇ ਕੀ ਚੱਲ ਰਿਹਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੰਡੀਆਂ ਦੇ ਪ੍ਰਬੰਧ ਹੈ, ਦੇਖੋ ਜੀ, ਇਹ ਜਿਹੜੀ ਕਣਕ ਦੀ ਫਸਲ ਹੈ ਬਹੁਤ ਥੋੜ੍ਹੇ ਦਿਨਾਂ ਦੀ ਫਸਲ ਹੈ। ਸਭ ਤੋਂ ਪਹਿਲਾਂ ਤਾਂ ਇਹ ਆ ਵੀ ਸਰਕਾਰ ਨੂੰ ਪੁਖਤਾ ਪ੍ਰਬੰਧ ਔਰ ਜਿਹੜੇ ਮੰਡੀਆਂ ਦੇ ਵਿੱਚ ਭਾਅ ਲਾਉਣੇ ਆ, ਬਾਰਦਾਨੇ ਦਾ ਪ੍ਰਬੰਧ, ਇਹਦੀ ਬਹੁਤ ਵੱਡੀ ਸਮੱਸਿਆ ਜ਼ਿਮੀਂਦਾਰਾਂ ਨੂੰ ਆਉਂਦੀ ਆ, ਕਿਸਾਨਾਂ ਨੂੰ ਆਉਂਦੀ ਆ। ਜਿਹਦੇ ਕਿ ਦੋ ਚਾਰ ਮੰਡੀਆਂ ਦੇ ਮੇਰੇ ਕੋਲੇ ਫੋਨ ਵੀ ਆਏ, ਸਾਡੇ ਬਾਰਦਾਨਾ ਨਹੀਂ ਹੈਗਾ ਜਾਂ ਰੇਟ ਨਹੀਂ ਲੱਗ ਰਿਹਾ। ਉਹਦੇ ਬਾਬਤ ਤੁਰੰਤ ਮੈਂ ਸੰਬੰਧਿਤ ਅਫਸਰਾਂ ਨਾਲ ਗੱਲ ਕੀਤੀ ਤੇ ਉਹਨਾਂ ਦੇ ਭਾਅ ਸ਼ੁਰੂ ਕਰਵਾਏ। ਪਰ ਜਿੱਥੇ ਤੱਕ ਮੰਡੀਆਂ ਦੇ ਪ੍ਰਬੰਧਾਂ ਦੀ ਗੱਲ ਹੈ, ਜਿਹੜੇ ਭਾਅ ਲੱਗਦੇ ਆ ਸਾਡੇ, ਇਹ ਤਕਰੀਬਨ 4 ਵਜੇ ਤੋਂ ਬਾਅਦ ਦੇ ਵਿੱਚ ਸ਼ੁਰੂ ਕਰਦੇ ਆ। ਸਾਡੀ ਮੰਗ ਇਹ ਹੈ ਵੀ ਅਗਲੇ ਵਾਲੇ ਸੀਜ਼ਨ ਤੋਂ ਲੈ ਕੇ ਜਾਂ ਜਿਹੜਾ ਅੱਜ ਤੋਂ ਰਹਿੰਦਾ ਸੀਜ਼ਨ ਹੈ, ਇਹਨੂੰ ਨੇਪਰੇ ਚਾੜਨ ਵਾਸਤੇ ਜਿਹੜੇ ਮੰਡੀਆਂ ਦੇ ਵਿੱਚ ਇੰਸਪੈਕਟਰ ਆ, ਉਹ ਘੱਟੋ ਘੱਟ ਉਹ 12 ਵਜੇ ਆਪਦੀ ਬੋਲੀ ਸ਼ੁਰੂ ਕਰਨ, ਤਾਂ ਜੋ 4 ਵਜੇ ਤੱਕ ਉਹ ਬੋਲੀ ਸਮਾਪਤ, 5 ਵਜੇ ਤੱਕ ਸਮਾਪਤ ਕਰਕੇ ਤੇ ਜਿਹੜਾ ਜ਼ਿਮੀਂਦਾਰ ਦਾ ਤੋਰ ਲੱਗਣਾ ਉਹ ਸਮੇਂ ਸਿਰ ਲੱਗ ਸਕੇ। ਜਿਹੜਾ ਰਾਤ ਨੂੰ 11-12 ਵਜੇ ਤੱਕ ਜ਼ਿਮੀਂਦਾਰ ਖੱਜਲ ਖਰਾਬ ਹੁੰਦਾ, ਉਹ ਨਾ ਹੋਵੇ। ਵੀ ਜ਼ਰੂਰ ਆਪਦੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਹਿਣ ਵੀ 12 ਵਜੇ ਤੋਂ ਬੋਲੀ ਦਾ ਰੇਟ ਲਾਉਣਾ ਸ਼ੁਰੂ ਕਰਨ ਮੰਡੀਆਂ ਦੇ ਵਿੱਚ।
ਦੂਸਰੀ ਗੱਲ ਹੈ ਜੀ ਪ੍ਰਧਾਨ ਜੀ, ਜਿਹੜੀ ਪਿਛਲੇ ਦਿਨੀ ਕਣਕ ਨੂੰ, ਖੜੀ ਕਣਕ ਨੂੰ ਅੱਗ ਲੱਗੀ ਹੈ, ਉਹਦੇ ਨਾਲ ਬਹੁਤ ਸਾਰੇ ਕਿਸਾਨਾਂ ਦਾ, ਜ਼ਿਲ੍ਹੇ ਮੋਗੇ ਦੇ ਵਿੱਚ ਵੀ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋਇਆ ਤੇ ਪੰਜਾਬ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਹੈਗੀ ਹੈ ਤਰਾਸਦੀ ਦੇਖਣ ਨੂੰ ਆਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਸਰਕਾਰ ਦੀ ਕੀ ਇੱਥੇ ਨਾਕਾਮੀ ਹੈ, ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਲੋਕਾਂ 'ਚ ਕੋਈ ਘਾਟ ਹੈ?
ਦੇਖੋ ਜੀ, ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਸੀਂ ਮੰਗ ਪੱਤਰ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਦਿੱਤੇ ਆ। ਇਸ ਮੰਗ ਨੂੰ ਮੁੱਖ ਰੱਖ ਕੇ ਜਿਨ੍ਹਾਂ ਕਿਸਾਨਾਂ ਦੀਆਂ ਕਣਕਾਂ ਅਗਨ ਭੇਟ ਹੋ ਗਈਆਂ ਔਰ ਉਹਨਾਂ ਨੂੰ ਕੋਈ ਤੂੜੀ ਨਹੀਂ, ਕੋਈ ਦਾਣੇ ਨਹੀਂ ਖਾਣ ਜੋਗੇ ਰਹਿ ਗਏ, ਸੈਂਕੜੇ ਏਕੜ ਜਿਹੜੀ ਫਸਲ ਆ ਮੋਗੇ ਜ਼ਿਲ੍ਹੇ ਦੀ ਵਿੱਚ ਇਸ ਅੱਗ ਦੇ ਵਿੱਚ ਪੀੜਤ ਕਿਸਾਨ ਆਏ ਆ। ਸੋ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਦੋਂ ਤੱਕ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਆ, ਮਾੜੀ ਜਿਹੀ ਧੂੰਆਂ ਧੁਖਦਾ, ਉਹਨਾਂ ਨੂੰ ਸੈਟੇਲਾਈਟ ਰਾਹੀਂ ਉਸੇ ਟਾਈਮ ਪਤਾ ਲੱਗ ਜਾਂਦਾ ਵੀ ਫਲਾਣੇ ਖੇਤ ਦੇ ਵਿੱਚ ਕਿਸਾਨ ਦੇ ਅੱਗ ਲੱਗ ਗਈ। ਅੱਜ ਸੈਂਕੜੇ ਏਕੜ ਜਿਹੜੀ ਕਿਸਾਨਾਂ ਦੀ ਫਸਲ ਹੈ ਜਿਹੜੀ ਮੋਗੇ ਜ਼ਿਲ੍ਹੇ ਦੇ ਵਿੱਚ ਅੱਗ ਦੀ ਭੇਟ ਚੜੀ ਹੈ, ਪਰ ਦੁੱਖ ਦੀ ਗੱਲ ਹੈ ਸਰਕਾਰ ਨੇ ਉਹਨਾਂ ਦੀ ਸਾਰ ਨਹੀਂ ਲਈ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਉਹਨਾਂ ਦਾ ਮੁਆਵਜ਼ਾ ਜਿਹੜਾ ਘੱਟੋ ਘੱਟ ਵੀ 50,000 ਰੁਪਈਆ ਪਰ ਏਕੜ ਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਅਜੇ ਉਹਨਾਂ ਦੀ ਤੂੜੀ ਉਹ ਵੱਖਰੀ ਪਈ ਆ ਜਿਹੜੇ ਪਸ਼ੂਆਂ ਨੂੰ ਦੇਣੀ ਆ। ਉਹ ਅਸੀਂ ਵੀ ਆਪਦੇ ਤੌਰ ਦੇ ਉੱਤੇ ਜਿੰਨੇ ਕਿਸਾਨੀ ਦੇ ਸਾਰੇ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਆਪਾਂ ਉਹਨਾਂ ਜਿਹੜੇ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਫਸਲ ਦਾ ਨੁਕਸਾਨ ਹੋਇਆ, ਉਹਨਾਂ ਨੂੰ ਰਲ ਮਿਲ ਕੇ ਆਪਾਂ ਉਹਨਾਂ ਦਾ ਤਿਲ ਫੁੱਲ ਇਕੱਠਾ ਕਰਕੇ ਆਪਾਂ ਉਹਨਾਂ ਨੂੰ ਜ਼ਰੂਰ ਯੋਗਦਾਨ ਪਾਈਏ। ਅਸੀਂ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਔਰ ਸਰਕਾਰ ਨੂੰ ਇਸ ਗੱਲ ਦੇ ਅਪੀਲ ਕਰਦੇ ਹਾਂ ਵੀ ਉਹ ਸਰਕਾਰ ਨੂੰ ਵੱਧ ਤੋਂ ਵੱਧ ਘੱਟੋ ਘੱਟ 50,000 ਏਕੜ ਦਾ ਨਾਲ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ।
ਇਹ ਵੀ ਗੱਲ ਸਾਹਮਣੇ ਆਉਂਦੀ ਹੈ ਵੀ ਜਦੋਂ ਕਣਕ ਨੂੰ ਅੱਗ ਲੱਗਦੀ ਹੈ, ਉਦੋਂ ਜਿਹੜੀ ਫਾਇਰ ਬ੍ਰਿਗੇਡ ਹੈ ਉਹ ਉਦੋਂ ਤੱਕ ਪਹੁੰਚਦੀ ਹੈ ਜਦੋਂ ਤੱਕ ਕਿਸਾਨਾਂ ਦਾ ਜਾਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਜਾਂ ਜਿਹੜੇ ਹੈਗੇ ਆ ਕਿਸਾਨ ਆਪਣੇ ਪੱਧਰ ਤੇ ਪ੍ਰਬੰਧ ਕਰਕੇ ਅੱਗ ਨੂੰ ਬੁਝਾਉਂਦੇ ਆ। ਇੱਥੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਸਰਕਾਰ ਦਾ ਇਹ ਪੱਖ ਕੀ ਹੈ?
ਦੇਖੋ ਜੀ, ਜਿੱਥੋਂ ਤੱਕ ਅੱਗ ਦੇ ਲੱਗਣ ਦਾ ਸਵਾਲ ਹੈ, ਜਦੋਂ ਅੱਜ ਕੱਲ੍ਹ ਕਣਕਾਂ ਦੇ ਵਿੱਚ ਅੱਗ ਲੱਗਦੀ ਹੈ, ਕਣਕਾਂ ਇੱਕ ਬਰੂਦ ਦੀ ਤਰ੍ਹਾਂ, ਜਦੋਂ ਤੱਕ ਫਾਇਰ ਬ੍ਰਿਗੇਡ ਉਸ ਤੱਕ ਜਾਂਦੀ ਆ, ਉਦੋਂ ਘੱਟੋ ਘੱਟ 50 ਤੋਂ 100 ਏਕੜ ਸੜ ਚੁੱਕਿਆ ਹੁੰਦਾ, ਕਿਉਂਕਿ ਸ਼ਹਿਰਾਂ ਬਾਜ਼ਾਰਾਂ ਦੇ ਵਿੱਚੋਂ ਨਿਕਲ ਕੇ ਜਾਣਾ ਫਾਇਰ ਬ੍ਰਿਗੇਡ ਨੂੰ ਇੱਕ ਬਹੁਤ ਵੱਡੀ, ਅਸੀਂ ਇਹ ਗੱਲ ਦੀ ਸਮੱਸਿਆ ਸਮਝਦੇ ਹਾਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਨੂੰ ਅਪੀਲ ਕਰਾਂਗੇ, ਜਿੱਥੇ ਫਾਇਰ ਬ੍ਰਿਗੇਡ ਖੜ੍ਹੀਆਂ, ਇਹਨਾਂ ਨੂੰ ਮੇਨ ਚੌਂਕਾਂ ਦੇ ਵਿੱਚ ਸ਼ਹਿਰਾਂ ਤੋਂ ਬਾਹਰ, ਚਾਹੇ ਉਹ ਜੈਤੋ ਵਾਲਾ, ਚਾਹੇ ਨਿਹਾਲ ਸਿੰਘ ਵਾਲਾ, ਚਾਹੇ ਬਾਘਾ ਪੁਰਾਣਾ ਹੈ, ਇਹਨਾਂ ਨੂੰ ਸ਼ਹਿਰਾਂ ਤੋਂ ਬਾਹਰਲੇ ਪਾਸੇ ਇੱਕ ਇੱਕ ਫਾਇਰ ਬ੍ਰਿਗੇਡ ਖੜ੍ਹੀ ਹੋਣੀ ਚਾਹੀਦੀ ਆ, ਜਿਹਦੇ ਨਾਲ ਜੇ ਪਹਿਲੀ ਗੱਲ ਤਾਂ ਅਸੀਂ ਇਹ ਕਾਮਨਾ ਕਰਦੇ ਵੀ ਇਹੋ ਜਿਹੀ ਘਟਨਾ ਵਾਪਰੇ ਨਾ, ਜੇ ਕਿਤੇ ਵਾਪਰਦੀ ਵੀ ਹੈ ਤੁਰੰਤ ਉਹ ਫਾਇਰ ਬ੍ਰਿਗੇਡ ਉੱਥੇ ਜਾ ਕੇ ਉਹ ਅੱਗ ਤੇ ਕਾਬੂ ਪਾ ਸਕੇ।
ਠੀਕ ਆ ਵੀ ਅੱਗ ਲੱਗਦੀ ਹੈ, ਜਿਹੜਾ ਬਿਜਲੀ ਮਹਿਕਮਾ ਹੈਗਾ, ਜਿਹੜਾ ਆਮ ਤੌਰ ਤੇ ਕਿਹਾ ਜਾਂਦਾ ਵੀ ਸ਼ਾਰਟ ਸਰਕਟ ਦੇ ਨਾਲ, ਪਿਛਲੇ ਦਿਨੀ ਤੁਸੀਂ ਵੀ ਇਸ ਤੇ ਬਿਆਨ ਵੀ ਦਿੱਤਾ ਸੀ ਵੀ ਜਿਹੜੀਆਂ ਬਿਜਲੀ ਦੀਆਂ ਤਾਰਾਂ ਬੜੇ ਲੰਬੇ ਸਮੇਂ ਤੋਂ ਢਿੱਲੀਆਂ ਜਾਂ ਜਿਹੜੇ ਜੈਂਪਰ ਹੈਗੇ, ਉਹਦਾ ਕਾਰਨ ਬਣਦਾ। ਇਹਦੇ ਬਾਰੇ ਤੁਸੀਂ ਇਸ ਮਹਿਕਮੇ ਦਾ, ਜਿਹੜਾ ਬਿਜਲੀ ਮਹਿਕਮੇ ਦਾ, ਇਹਦਾ ਕੀ ਰੋਲ ਸਮਝਦੇ ਹੋ?
ਦੇਖੋ ਜੀ, ਬਿਜਲੀ ਮਹਿਕਮੇ ਨੂੰ ਅਸੀਂ ਤੁਹਾਡੇ ਪ੍ਰੈਸ ਰਾਹੀਂ ਵੀ ਬਿਆਨ ਪਹਿਲਾਂ ਜਾਰੀ ਕੀਤਾ ਸੀਗਾ ਵੀ ਜਿਹੜੀਆਂ ਢਿੱਲੀਆਂ ਢਿੱਲੀਆਂ ਤਾਰਾਂ ਹੈ ਜਾਂ ਮੇਨਟੇਨੈਂਸ ਕਰਨ ਵਾਲੀਆਂ, ਉਦੋਂ ਉਹਨਾਂ ਨੂੰ ਹਰੀ ਫਸਲ ਦੇ ਵਿੱਚ ਕਰ ਲੈਣੀਆਂ ਚਾਹੀਦੀਆਂ। ਤੇ ਜਿਹੜੀ ਬਿਜਲੀ ਸ਼ਾਰਟ ਸਰਕਟ ਦੇ ਨਾਲ ਹੁੰਦੀ ਹੈ, ਜਿਵੇਂ ਹੁਣ ਉਹਦੇ 'ਚ ਸਾਡੇ ਖੇਤਾਂ ਵਾਲੀ ਤਾਂ ਲਾਈਟ ਕੱਟ ਹੁੰਦੀ ਹੈ, ਪਰ ਜਿਹੜੇ ਕਈ ਖੇਤਾਂ ਦੇ ਵਿੱਚ ਦੀ ਲਾਈਨਾਂ ਨਿਕਲ ਕੇ ਜਾਂਦੀਆਂ, ਜਿਹੜੀਆਂ ਫੈਕਟਰੀਆਂ ਇੰਡਸਟਰੀਆਂ ਨੂੰ ਜਾਂਦੀਆਂ, ਉਹਨਾਂ ਵਾਸਤੇ ਇਹਨਾਂ ਨੂੰ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ ਤਾਂ ਜੋ ਇਸ ਤਰ੍ਹਾਂ ਦੀ ਘਟਨਾ ਵਾਪਰ ਨਾ ਸਕੇ। ਅੱਗੇ ਤੋਂ ਬਿਜਲੀ ਮਹਿਕਮੇ ਨੂੰ ਇਹ ਚੇਤਾਵਨੀ ਹੈ, ਕਿਉਂਕਿ ਇਸ ਗੱਲ ਦੇ ਵਿੱਚ ਪੂਰਾ ਗੌਰ ਨਾਲ ਰੱਖਣਾ ਚਾਹੀਦਾ। ਅੱਜ ਕੱਲ੍ਹ ਦੀ ਜਿਹੜੀ ਫਸਲ ਹੈ ਬਰੂਦ ਦੀ ਤਰ੍ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ ਆ, ਸਾਰਿਆਂ ਦਾ ਧੰਨਵਾਦ ਜੀ।